ਇਹ ਬੰਦਾ ਨਾ ਪਹਿਲਾਂ ਮੇਰੇ ਕੋਲ ਦੋ ਮਹੀਨੇ ਮਗਰ, ਇੱਕ ਮਹੀਨੇ ਮਗਰ, ਤਿੰਨ ਮਹੀਨੇ ਮਗਰੋਂ ਆ ਜਾਂਦੇ ਸੀ। ਐਤਕੀ ਨਾ ਆਹ ਮਹੀਨੇ ਦੇ ਵਿੱਚ ਘੱਟੋ ਘੱਟ ਤਿੰਨ ਵਾਰੀ ਆ ਗਿਆ। ਇਸ ਕਰਕੇ ਮੈਨੂੰ ਸ਼ੱਕ ਪੈ ਗਿਆ ਅਤੇ ਮੈਂ ਥੋੜ੍ਹੀ ਜਾਂਚ ਪੜਤਾਲ ਕਰਨ ਲੱਗਿਆ। ਬਾਕੀ ਤੁਸੀਂ ਦੇਖੋ ਵੀਡੀਓ ਇਹਦੀ।
ਜੋ ਪਿਆ ਕਿਹੜਾ ਨੌਕਰੀ ਵੀ ਜੀ, ਇਹਦੇ ਸੇਵਾ ਉਹ ਇਕੱਠੀ ਕਰਾ ਕੇ ਬਾਹਰ
ਦਿਖਾਇਓ ਪਰਚੀ, ਦਿਖਾਇਓ।
ਮੰਗ ਤੁੰਗ ਕੇ ਹੋ ਜਾਂਦਾ ਟਾਈਮ ਬਸ।
ਫੰਡ ਕਲੈਕਸ਼ਨ ਸਰਟੀਫਿਕੇਟ, ਇਹ ਤੁਹਾਡੀ I D card ਹੈ? ਇਹ ਕੀ ਚੀਜ਼ ਆ?
ਇਹ ਸਰਟੀਫਿਕੇਟ ਵੀ ਜੀ।
ਮਤਲਬ ਇਹ ਤੁਹਾਡੇ ਨਾਂ 'ਤੇ ਆ?
ਹਾਂਜੀ।
ਕੀ ਨਾਮ ਆ ਤੁਹਾਡਾ?
ਦਲਜੀਤ ਸਿੰਘ ਸਾਨੂੰ ਮਣੀ ਜੀ।
ਆਧਾਰ ਕਾਰਡ ਹੈਗਾ ਤੁਹਾਡੇ ਕੋਲੇ?
ਨਹੀਂ, ਆਧਾਰ ਕਾਰਡ ਮੇਰਾ ਘਰ ਹੈ ਵੀ ਜੀ, ਮੇਰੀ ਵੋਟਾਂ ਵੀ ਹੈਗੀਆਂ, ਸਭ ਕੁਛ ਹੈ ਜੀ। ਛੱਜੂ ਐਮਸੀ ਸਾਡੇ ਮਹੱਲੇ ਦਾ ਵੀ ਜੀ, ਰਾਮਨਗਰ ਸੰਗਰੂਰ, ਛੱਜੂ ਐਮਸੀ।
ਨਹੀਂ ਨਹੀਂ ਅੰਕਲ, ਫੜੀ ਆ ਮੋਬਾਈਲ ਮਾੜਾ ਦਿਖਾਈ ਮੈਨੂੰ ਵੀਡੀਓ, ਉਹਨੂੰ ਵੀ ਦਿਖਾਉਂਦੇ ਨੇ। ਅੰਕਲ ਦੇਖੋ, ਮੈਂ ਨਾ ਮੈਥੋਂ ਪੰਜ ਸੌ ਲੈ ਜਾਓ, ਮੈਂ ਪਹਿਲੇ ਵੀ ਦਿੱਤਾ ਸੀ। ਮੈਂ ਮੈਂ ਇੱਕ ਵਾਰ ਥੋੜ੍ਹਾ ਜੇ ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ।
ਸਾਡਾ ਤਾਂ ਵੀ ਲੈਂਦੇ ਪੁੱਤਰ ਅਸੀਂ, ਕਿਹੜਾ ਪੰਜ ਭਾਵੇਂ ਪੰਜ ਰੁਪਏ ਦੇਵੇ।
ਤੁਸੀਂ ਮੇਰੇ ਕੋਲੇ ਪਹਿਲੀ ਵਾਰ ਪੈਸੇ ਮੰਗਣ ਆਏ, ਮੈਂ ਬਿਨਾਂ ਸਵਾਲ ਤੋਂ ਪੈਸੇ ਦਿੱਤੇ, ਠੀਕ ਆ?
ਹਾਂਜੀ ਹਾਂਜੀ ਹਾਂਜੀ
ਸੌ ਦਿੱਤਾ, ਪੰਜਾਹ ਦਿੱਤਾ, ਜੋ ਵੀ ਦਿੱਤਾ, ਕੋਈ ਜਗ੍ਹਾ ਮਨ ਮਨ ਮਰਜ਼ੀ, ਜੋ ਵੀ ਮੇਰਾ ਇੱਛਾ ਸੀ, ਠੀਕ ਹੈ ਨਾ?
ਹਾਂਜੀ ਹਾਂਜੀ।
ਮੈਨੂੰ ਵੀ ਸੰਤੁਸ਼ਟੀ ਹੁੰਦੀ ਮਨ, ਚੱਲ ਯਾਰ ਦਾਨ ਹੋ ਰਿਹਾ ਪੰਜ ਰੁਪਏ, ਦਸ ਰੁਪਏ। ਤੁਸੀਂ ਦਾਨ ਕਰ ਰਹੇ, ਲਵੇ ਲਿਆ, ਉਰੇ ਲਿਆ। ਤੁਸੀਂ ਕਿਸੇ ਤੋਂ ਪੈਸੇ ਲਏ, ਮੈਂ ਨਹੀਂ ਲਿਖਾਇਆ ਪਰਚੀ, ਕੋਈ ਗੱਲ ਨਹੀਂ। ਇਸ ਜਿਵੇਂ ਸਪੋਜ਼ that ਆਹ ਲਾਸਟ ਪਰਚੀ ਹੈ ਤੁਹਾਡੀ, ਤੁਸੀਂ ਕਿੰਨੇ ਪੈਸੇ ਲਏ, ਤੁਸੀਂ ਆ ਮਤਲਬ ਸੰਸਥਾ ਨੂੰ ਕੀ ਹਿਸਾਬ ਦੋਗੇ? ਕਿੱਥੇ ਲਿਖਿਆ ਹੋਇਆ ਤੁਹਾਡਾ? ਦੂਜੇ ਤੇ ਵੀ ਨਹੀਂ ਲਿਖਿਆ ਹੋਇਆ, ਤੀਜੇ ਤੇ ਵੀ ਨਹੀਂ ਲਿਖਿਆ ਹੋਇਆ, ਚੌਥੇ ਤੇ ਵੀ ਨਹੀਂ, ਪੰਜਵੇਂ ਤੇ ਵੀ ਨਹੀਂ।
ਉਹ ਯਾਰ ਉਹਨੇ ਲਿਖਿਆ, ਮੈਂ ਬੰਦ ਕਰਤਾ ਉਹਦੇ ਨਾਲ ਜਾਣਾ ਵੀਰ। ਉਹ ਉਹ ਮੇਰਾ ਜਾਂ- ਪਹਿਲਾਂ ਜੋੜੀਦਾਰ ਆਉਂਦਾ ਹੁੰਦਾ ਸੀ ਮੇਰੇ ਨਾਲ, ਉਹ ਨਹੀਂ ਆਉਂਦਾ ਹੁਣ, ਮੈਂ ਬੰਦ ਕਰਤਾ ਉਹਦੇ ਨਾਲ ਜਾਣਾ।
ਕਿਹਨੇ ਬੰਦ ਕਰਤਾ? ਉਹਦਾ ਦਿਖਾ। ਓਹੋ, ਫਿਰ ਉਹ ਜੋੜੀਦਾਰ ਕਿ ਜੋੜੀਦਾਰ ਤੁਸੀਂ ਪਿਛਲੇ ਵਾਰ ਆਏ ਸੀ, ਤੁਸੀਂ ਉਹ ਇਹੀ ਪਰਚੀ ਲੈ ਕੇ ਆਏ ਸੀ ਨਾ? ਤੁਸੀਂ ਡੇਟ ਪਾਉਂਦੇ ਕਿ ਕਦੋਂ ਪੈਸੇ ਕੱਟੇ, ਕਦੋਂ ਨਹੀਂ ਕੱਟੇ।
ਲਿਆ ਭਰ ਦਿੰਦਾ, ਮੇਰੀ ਮਾਂ ਥੋੜੀ ਜਿਹੀ ਭਰਨੇ ਵਾਲੇ ਹੋਣੀ ਆ ਫਿਰ।
ਓਹੋ ਅੰਕਲ, ਮੈਂ ਉਹ ਨਹੀਂ ਗੁੱਸਾ ਨਹੀਂ ਕਰ ਰਿਹਾ ਥੋੜੇ ਤੁਹਾਡੇ ਤੇ, ਮੈਂ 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 ਤੁਹਾਡੀ ਨਾ ਬੇਇੱਜ਼ਤੀ ਕਰ ਰਿਹਾ, ਨਾ ਮੈਂ ਤੁਹਾਡੇ ਤੇ ਬਲੇਮ ਪਾ ਰਿਹਾ, ਮੈਂ ਕੁਝ ਨਹੀਂ ਕਹਿ ਰਿਹਾ ਤੁਹਾਨੂੰ ਇਹ ਗੱਲ।
ਮੈਂ ਤੇ ਪੁੱਤਰ ਦੇ ਦੋ, ਮੈਂ ਤੇ ਆਪ ਗਰੀਬ ਬੰਦਾ ਵਾ, ਮੈਂ ਤੇ ਗਰੀਬ ਬੰਦਾ ਵੀਰ ਤੇ। ਹਾਂ
ਮੈਂ ਤੁਹਾਨੂੰ ਬਸ ਇੰਨਾ ਕੁ ਪੁੱਛ ਰਿਹਾ ਕਿ ਤੁਸੀਂ ਦਸ ਹੀ ਰੁਪਏ ਲੈਂਦੇ ਹੋ ਚਾਹੇ ਸੌ ਰੁਪਏ ਲੈਂਦੇ ਹੋ, ਤੁਸੀਂ ਇਹ ਸੰਸਥਾ ਦੇ ਨਾਂ ਤੇ ਲੈ ਰਹੇ ਹੋ ਪੈਸੇ, ਤੁਸੀਂ ਉੱਥੇ ਜਮ੍ਹਾਂ ਕਰੋਗੇ, ਤੁਹਾਡਾ ਹਿਸਾਬ ਕਿੱਥੇ ਆ?
ਹਾਂਜੀ। ਲਿਖਿਆ ਨੀ ਨਾ ਉਹ ਜੋੜੀਦਾਰ ਵੀਰ।
ਲਿਖਿਆ ਕਿਉਂ ਨਹੀਂ ਫਿਰ ਤੁਸੀਂ?
ਲਿਆ ਮੈਂ ਭਰ ਦਿੰਦਾ ਹੁਣੇ ਵੀਰ, ਭਰ।
ਆਧਾਰ ਕਾਰਡ ਹੈਗਾ ਤੁਹਾਡੇ ਕੋਲੇ ਹੁਣ?
ਹੁਣ ਨਹੀਂ ਹੈਗਾ, ਮੇਰੇ ਘਰ ਹੈ ਵੀਰ ਜੀ।
ਫਿਰ ਮੈਨੂੰ ਕਿਵੇਂ ਪਤਾ ਲੱਗੂ ਤੁਸੀਂ ਕੌਣ ਹੋ? ਤੁਸੀਂ ਇੱਥੇ ਦਾ ਸੇਵਾਦਾਰ ਹੈਗੇ ਹੋ ਜਾਂ ਨਹੀਂ ਹੈਗੇ ਹੋ? ਤੁਸੀਂ ਪੈਸਾ ਦਿੰਦੇ ਹੋ ਜਾਂ ਨਹੀਂ ਦਿੰਦੇ ਹੋ?
ਨਹੀਂ, ਸਾ- ਸਾਰੇ ਘਰ ਵੇਲੇ ਪੁੱਤਰ ਜਾਣਾ, ਮੈਂ ਆਟਾ ਦਾਣਾ ਲੈ ਜਾਣਾ, ਜਿੱਦਾਂ ਕਿਸੇ ਚੌਲ ਦੇਵੇ ਕੋਈ ਪਾਈਆ ਖੰਡ ਪੁੱਤਰ।
ਓਹੋ, ਮੈਂ ਮੰਨਿਆ ਤੁਸੀਂ ਦਿਨ 'ਚ ਦਸ ਕਿਲੋ ਇਕੱਠਾ ਕਰੋ, ਚਾਹੇ ਕੁਇੰਟਲ ਇਕੱਠਾ ਕਰੋ, ਤੁਸੀਂ ਦਸ ਰੁਪਏ ਇਕੱਠਾ ਕਰੋ ਜਾਂ ਦਸ ਹਜ਼ਾਰ ਕਰੋ, ਉਹ ਠੀਕ ਆ। ਤੁਸੀਂ ਉਹ ਦਸ ਰੁਪਏ ਦਸ ਹਜ਼ਾਰ ਨੂੰ ਕਰਦੇ ਕੀ ਹੋ?
ਉਹ ਦੱਸ
ਇਹ ਹਿਸਾਬ ਕਿੱਥੇ ਆ?
ਇਹ ਪੁੱਤਰ ਲਿਖਿਆ ਨਹੀਂ ਹੋਇਆ ਉਹਨੇ, ਮੈਂ ਉਹ ਭੰਗ ਭੁੰਗ ਪੀਂਦਾ ਬੰਦਾ ਮੈਂਟਲ, ਉਹਨੂੰ ਮੈਂ ਛੱਡਤਾ ਹੋਇਆ ਫਿਰ।
ਯਾਰ ਫੇਰ ਪੰਗ ਪੁੰਗ ਪਿੰਦਾ, ਇਹ ਕੀ ਗੱਲ?
ਲਿਆ ਮੈਂ ਭਰ ਦਿੰਦਾ ਹੁਣੇ ਵੀਰੇ, ਕੋਈ ਗੱਲ ਨਹੀਂ, ਭਰ ਦਿੰਦਾ ਪੁੱਤਰ ਮੈਂ, ਕੋਈ ਗੱਲ ਨਹੀਂ, ਭਰ ਦਿੰਦਾ, ਮੈਂ ਬੈਠ ਕੇ ਭਰ ਦਿੰਦਾ।
ਨਹੀਂ, ਕਿਹਨੇ ਕਿੰਨਾ ਦਿੱਤਾ, ਕਿਹਨੇ ਹੈਂ? ਅੰਕਲ, ਮੰਨਣ ਵਾਲੀ ਗੱਲ ਆ ਨਾ।
ਹਾਂ।
ਹੁਣ ਇਹ ਬੰਦਾ ਮੈਨੂੰ ਕਹਿ ਰਿਹਾ ਕਿ ਜੇ ਮਤਲਬ
ਇਹ ਕਿੱਥੇ ਆ?
ਉਹ ਫੜਾ ਦੇ।
ਤੁਸੀਂ ਹੁਣ ਕਿਹਦੇ ਨਾਂ ਤੇ ਭਰੋਗੇ?
ਭਰਦਾ ਮੈਂ ਨਾ ਤੇ ਯਾਰ ਕੋਈ ਵੀ। ਕਿੰਨੀ ਤਰੀਕ ਹੋ ਗਈ ਬਾਈ?
ਮੈਂ ਜੇ ਮੇਰੀ ਗੱਲ ਸੁਣੋ, ਜੇ ਤੁਹਾਨੂੰ ਕੋਈ ਸ਼ੱਕ ਨਹੀਂ, ਮੈਂ ਤੁਹਾਡੀ ਇਜਾਜ਼ਤ ਹੀ ਲੈ ਰਿਹਾ।
ਹਾਂਜੀ।
ਮੈਂ ਮੈਂ ਇਹ ਵੀਡੀਓ ਬਣਾ ਕੇ YouTube ਤੇ ਜਾਂ ਇਹ ਸੰਸਥਾ ਨੂੰ ਭੇਜਦਾ ਕਿ ਤੁਸੀਂ ਕੰਮ ਸਹੀ ਕਰ ਰਹੇ ਹੋ।
ਹਾਂਜੀ। ਭੇਜ ਸਕਦੇ ਹੋ ਵੀਰ ਜੀ ਜਦੋਂ ਮਰਜ਼ੀ। ਹਾਂਜੀ।
ਪੱਕਾ?
ਹਾਂਜੀ, ਪੱਕਾ ਜੀ ਵੀਰ।
ਬਸ ਠੀਕ, ਕੋਈ ਮਤਲਬ ਉਹ ਤਾਂ ਨਹੀਂ ਡਰ ਵਾਲੀ ਗੱਲ ਤਾਂ ਨਹੀਂ ਕੋਈ?
ਨਹੀਂ ਵੀਰ ਜੀ, ਕੋਈ ਚੋਰ ਫਰੋਡ ਕਰ ਨਹੀਂ ਜੀ ਵੀਰ ਡਰ।
ਬਾਅਦ ਚ ਨਾ ਕਹਿਓ ਕਿ ਮੇਰੇ ਨਾਲ ਤੁਸੀਂ ਗਲਤ ਕੀਤਾ।
ਹਾਂ, ਨਹੀਂ ਵੀਰ ਜੀ, ਕੁਛ ਨਹੀਂ। ਭਾਵੇਂ ਭੇਜ ਸਕਦੇ ਹੋ, ਭਾਵੇਂ ਆਪਣੀ ਮਰਜ਼ੀ ਤੁਹਾਡੀ, ਜਦੋਂ ਮਰਜ਼ੀ ਲਓ ਜੀ। ਮੈਂ ਕਿਹੜਾ ਵੀ ਝੂਠਾ।
ਬਸ ਠੀਕ। ਮੈਂ ਮੈਂ ਹੋਰ ਨਹੀਂ ਤੁਹਾਨੂੰ ਕੁਝ ਕਹਿ ਰਿਹਾ।
ਹਾਂ, ਆਦਮ ਉਹ ਤੇ ਪਤਾ ਨਹੀਂ।
ਜੇ ਤੁਸੀਂ ਜ਼ਿੰਦਗੀ 'ਚ ਆਪਦੀ ਹੱਥੀਂ ਕਮਾਈ ਦਸ ਰੁਪਏ ਕਮਾਓਗੇ ਨਾ, ਉਹ ਤੁਹਾਡੀ ਬਰਕਤ 'ਚ ਐਡ ਹੋਊਗਾ।
ਹਾਂਜੀ ਹਾਂਜੀ। ਹਾਂ, ਹਾਂਜੀ।
ਜੇ ਤੁਸੀਂ ਸੰਸਥਾ ਦੇ ਨਾਂ ਤੇ ਦਸ ਰੁਪਏ ਲੈ ਕੇ, ਪੰਜਾਹ ਰੁਪਏ ਲੈ ਕੇ, ਠੱਗ ਕੇ ਤੁਸੀਂ ਜੇ ਆਪਦੇ ਤੇ ਖਰਚ ਕਰ ਲਿਆ ਨੇ, ਇਹ ਬਹੁਤ ਵੱਡਾ ਪਾਪ ਹੁੰਦਾ।
ਹੋਰ ਜੀ? ਨਹੀਂ ਨਹੀਂ, ਗਲਤ ਗੱਲ ਹੈ ਪੁੱਤ।
ਹੋਰ ਲਈ ਧਿਆਨ ਰੱਖਿਓ ਇਸ ਗੱਲ ਦਾ ਅੰਕਲ।
ਹਾਂਜੀ ਹਾਂਜੀ, ਠੀਕ ਹੈ। ਤੇ ਤੁਸੀਂ ਵੀ ਧਿਆਨ ਰੱਖਣਾ ਪੁੱਤ।
ਉਹ ਬੰਦਾ ਕਹਿ ਰਿਹਾ ਸੀ ਇਸ ਤੋਂ ਪਹਿਲਾਂ ਜਿਹੜਾ ਮਤਲਬ ਮੇਰੇ ਨਾਲ ਜੋੜੀਦਾਰ ਸੀ, ਮਤਲਬ ਇਹੀ ਕਲੈਕਸ਼ਨ ਇਕੱਠੇ ਕਰਨ ਨੂੰ, ਉਹ ਭੰਗ ਭੁੰਗ ਪੀਂਦੇ ਸੀ। ਮੇਰੀ ਇੱਕ ਰਿਕੁਐਸਟ ਆ, ਜਿਹੜਾ ਤੁਸੀਂ ਸੰਸਥਾ ਦੇਖੇ ਹੋ ਫੰਡ ਕਲੈਕਸ਼ਨ ਜੋ ਵੀ ਸੀ, ਕੀ ਸੀ ਬ੍ਰਿਧ ਕੋਈ ਨਹੀਂ, ਮਤਲਬ ਤੁਸੀਂ ਬੈਕ ਕਰਕੇ ਦੇਖ ਲਿਓ ਇਹ ਗੱਲ। ਉਹ ਸੰਸਥਾ ਤੋਂ ਮੇਰੀ ਇੱਕ ਰਿਕੁਐਸਟ ਆ, ਇੱਦਾਂ ਦੇ ਤੁਸੀਂ ਸਟਾਫ ਜਾਂ ਸੇਵਾਦਾਰ ਨਾ ਰੱਖੋ ਜੋ ਤੁਹਾਨੂੰ ਹੀ ਹਿਸਾਬ ਨਾ ਦੇ ਸਕਣ, ਠੀਕ ਆ ਨਾ? ਤੇ ਬਾਕੀ ਦੱਸੋ ਇਹ ਗੱਲ ਸਹੀ ਆ ਜਾਂ ਕਿਵੇਂ ਆ, ਸਹੀ ਲੱਗਿਆ ਗਲਤ ਲੱਗਿਆ, ਹਿਸਾਬ ਹੋਣਾ ਚਾਹੀਦਾ ਜਾਂ ਨਹੀਂ, ਠੀਕ ਆ ਨਾ? ਬਾਕੀ ਜਿਹੜੇ ਬੰਦੇ ਤੁਸੀਂ ਦਾਨ ਕਰ ਰਹੇ ਹੋ ਇਸ ਬੰਦੇ ਨੂੰ, ਤੁਸੀਂ ਮਾੜਾ ਜਿਹਾ ਪੁੱਛੋ ਉਹਨੂੰ ਕਿ ਇਹ ਕੀ ਕਰ ਰਿਹਾ, ਗਲਤ ਕਰ ਰਿਹਾ ਸਹੀ ਕਰ ਰਿਹਾ। ਜੇ ਕੋਈ ਸੰਸਥਾ ਦਾ ਮਤਲਬ ਕਿਸੇ ਡਿਪਾਰਟਮੈਂਟ, ਸੰਸਥਾ ਡਿਪਾਰਟਮੈਂਟ ਦਾ ਕੋਈ ਸਟਾਫ ਜਾਂ ਕੋਈ ਮਤਲਬ ਇੱਥੇ ਦੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਹੋ ਤੁਸੀਂ, ਤਾਂ ਇਸ ਚੀਜ਼ 'ਤੇ ਧਿਆਨ ਦੇਵੋ। ਮੈਂ ਮਤਲਬ ਗਲਤ ਨਹੀਂ ਠਹਿਰਾ ਰਿਹਾ ਜਾਂ ਬਲੇਮ ਨਹੀਂ ਪਾ ਰਿਹਾ ਤੁਹਾਡੇ 'ਤੇ ਕਿ ਤੁਸੀਂ ਇਹ ਚੀਜ਼ ਕਿਉਂ ਕਰ ਰਹੇ ਹੋ, ਜਾਂ ਇਹ ਬੰਦਾ ਆਪ ਜੇ ਆਪ ਹੀ ਕਰੇ ਤੇ ਇਹਦੇ ਕੋਲੇ ਇਸ ਮਤਲਬ ਸੰਸਥਾ ਦਾ ਸਰਟੀਫਿਕੇਟ ਜਾਂ ਕੋਈ ਕਾਰਡ ਜਾਂ ਕੋਈ ਮਤਲਬ ਸਲਿੱਪ ਪਰਚੀ ਵਾਲੀ ਕਿੱਥੇ ਆਇਆ, ਮਤਲਬ ਕੁਛ ਤਾਂ ਕਨੈਕਸ਼ਨ ਹੋਊਗਾ। ਬਾਕੀ ਤੁਸੀਂ ਜੇ ਸਹੀ ਹੋ ਰਿਹਾ ਤਾਂ ਠੀਕ ਆ, ਨਹੀਂ ਜੇ ਗਲਤ ਹੋ ਰਿਹਾ ਤਾਂ ਬਾਈ ਮਾੜਾ ਧਿਆਨ ਜ਼ਰੂਰ ਦਿਓ।